ਉਧਰ ਪੰਜਾਬ ਵਿਜੀਲੈਂਸ ਬਿਊਰੋ ਦੇ ਡੀਐਸਪੀ ਨੇ ਪਟਿਆਲਾ ਦੇ ਆਰਟੀਓ ਦਫ਼ਤਰ ਦੇ ਵਿੱਚ ਅਚਾਨਕ ਚੈਕਿੰਗ ਕੀਤੀ ਹੈ ਤੇ ਲੋਕਾਂ ਨੂੰ ਦਰਪੇਸ਼ ਸਮੱਸਿਆਵਾਂ ਜਾਣੀਆਂ ਨੇ। ਤਾਂ ਡਰਾਈਵਿੰਗ ਸੈਂਟਰ ਦੇ ਵਿੱਚ ਫੋਟੋਆਂ ਨਾ ਹੋਣ ਕਾਰਨ ਕਈ ਲੋਕਾਂ ਨੇ ਟੀਮ ਨੂੰ ਸ਼ਿਕਾਇਤ ਕੀਤੀ ਹੈ ਕਿ ਕਿਹਾ ਕਿ 3 ਤੋਂ 4 ਵਾਰ ਇੱਥੇ ਆਉਣ ਤੋਂ ਬਾਅਦ ਵੀ ਉਹਨਾਂ ਦਾ ਕੰਮ ਨਹੀਂ ਹੁੰਦਾ ਤੇ ਇੱਥੇ ਏਜੰਟ ਉਹਨਾਂ ਤੋਂ ਪੈਸੇ ਮੰਗਦੇ ਨੇ, ਜਿਸ ਕਾਰਨ ਉਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਬਾਰੇ ਡੀਐਸਪੀ ਵਿਜੀਲੈਂਸ ਨੇ ਕਿਹਾ ਕਿ ਮੈਂ ਇੱਥੇ ਆ ਕੇ ਦੇਖਿਆ ਕਿ ਸਹੀ ਢੰਗ ਦੇ ਨਾਲ ਕੰਮ ਹੋਵੇ ਤੇ ਇੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਨੇ, ਜਿਨ੍ਹਾਂ ਤੋਂ ਮੈਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਜਿਹੜੀਆਂ ਕਿ ਸੁਣਨ ਨੂੰ ਮਿਲੀਆਂ ਨੇ। ਉਹਨਾਂ ਕਿਹਾ ਕਿ ਮੈਂ ਇਸ ਬਾਰੇ ਸਰਕਾਰ ਨੂੰ ਸੂਚਿਤ ਕਰਾਂਗਾ ਤੇ ਉਹਨਾਂ ਏਜੰਟਾਂ ਵਿਰੁੱਧ ਵੀ ਕਾਰਵਾਈ ਕੀਤੀ ਜਾਵੇਗੀ।
ਜੀ, ਸਾਨੂੰ ਇੱਕ ਇਨਪੁਟ ਸੀਗੀ ਕਿ ਜਿਹੜੇ ਏਜੰਟ ਹੁੰਦੇ, ਜਿਹੜੇ ਫਾਰਮ ਫੁਰਮ ਭਰਾ ਕੇ ਲੋਕਾਂ ਨੂੰ ਨਾ ਨਜਾਇਜ਼ ਪੈਸੇ ਉਹਨਾਂ ਤੋਂ ਵਸੂਲਦੇ ਨੇ ਸਰਕਾਰੀ ਅਫਸਰਾਂ ਦੇ ਨਾਮ ਤੇ।
ਹਾਂਜੀ, 84277 02912 ਜੀ।
ਤੇ ਜਿੱਦਾਂ ਹੁਣ ਆਪਾਂ ਨੂੰ ਪਤਾ ਵੀ ਲੱਗ ਰਿਹਾ ਕਿ ਕਈ ਏਜੰਟ ਕੀ ਕਰਦੇ ਆ, ਆਪਦਾ ਫਾਰਮ ਅਪਲਾਈ ਕਰਵਾ ਕੇ ਐਕਸਟਰਾ ਪੈਸੇ, ਜਿਵੇਂ ਲਰਨਿੰਗ ਦਾ 520 ਰੁਪਏ ਹੈ ਫੀਸ, ਉਹ ਫਿਰ ਉਹ 700, 800, 1000, 2000, ਕਈ ਵਾਰ ਤਾਂ ਐਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਟੈਸਟ ਲਈ ਵੀ ਆਉਣ ਦੀ ਲੋੜ ਨਹੀਂ, ਅਸੀਂ ਤੁਹਾਡਾ ਲਾਇਸੈਂਸ ਹੀ ਬਣਵਾ ਦਾਂਗੇ।
02912, 84277 02912। ਦੁਕਾਨ ਦਾ ਮੋਬਾਈਲ 'ਤੇ ਹੈ ਜੀ।
5-5, 7-7 ਹਜ਼ਾਰ ਰੁਪਏ ਐਕਸਟਰਾ ਲੈਂਦੇ ਆ ਲੋਕਾਂ ਤੋਂ। ਉਸ ਸੰਬੰਧ ਸਾਨੂੰ ਇਨਪੁਟ ਸੀਗੀ ਤੇ ਉਹਦੇ ਕਰਕੇ ਮੈਂ ਆਪਣੀ ਟੀਮ ਨਾਲ ਅੱਜ ਆਇਆ ਇੱਥੇ ਚੈੱਕ ਕਰਨ, ਲੋਕਾਂ ਦੀਆਂ ਗੱਲਾਂ ਵੀ ਸੁਣ ਰਿਹਾ ਤੇ ਜੋ ਸਾਨੂੰ ਸਾਡੇ ਵੱਲੋਂ ਜੋ ਸਰਕਾਰ ਨੂੰ ਕਹਿਣਾ ਹੋਊਗਾ ਜਾਂ ਅਸੀਂ ਆਪਦੇ ਵੱਲੋਂ ਜੋ ਉਹਨਾਂ ਨੂੰ ਇਨਪੁਟ ਦੇਵਾਂਗੇ, ਉਸ ਮੁਤਾਬਕ ਕੋਸ਼ਿਸ਼ ਕਰਾਂਗੇ ਕਿ ਲੋਕਾਂ ਦੀ ਸਹੂਲਤ ਵਾਸਤੇ ਹੋਰ ਸੈਂਟਰ ਵੀ ਬਣਾਏ ਜਾ ਸਕਣ, ਉਹ ਵੀ ਬਣਾਏ ਜਾਣਗੇ। ਤੇ ਇਹਨਾਂ ਕੋਲ ਜਿਵੇਂ ਸਟਾਫ ਘੱਟ ਹੈ, ਸਟਾਫ ਵੀ ਹੋਰ ਵਧਾਇਆ ਜਾ ਸਕਦਾ, ਈਵਨ ਸਰਵਰ ਡਾਊਨ ਰਹਿੰਦਾ ਹੈ ਤੇ ਉਹ ਕਾਫੀ ਦਿੱਕਤਾਂ ਹੈਗੀਆਂ।
ਇਹ ਇਕੱਲਾ ਪਟਿਆਲੇ ਹੀ ਚੈਕਿੰਗ ਹੋ ਰਹੀ ਹੈ, ਕਿਤੇ ਹੋਰ ਵੀ ਹੋ ਰਹੀ ਹੈ ਜੀ?
ਨਹੀਂ, ਮੈਂ ਤਾਂ ਪਟਿਆਲੇ ਦਾ ਦੱਸ ਸਕਦਾ ਜੀ ਮੈਂ।